ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂਜੀ, ਰਾਤ ਆਪਾਂ ਭਿਉਂ ਕੇ ਰੱਖੇ ਸੀ ਵਾਈਟ ਚਨੇ ਤੇ ਹੁਣ ਲਏ ਉਬਾਲ। ਸਵੇਰੇ ਉੱਠ ਕੇ ਚਾਹ ਪੀਤੀ ਜਦੋਂ ਤੇ ਬਾਅਦ 'ਚ ਆਪਾਂ ਛੋਲੇ ਉਬਾਲ ਲਏ। ਤੇ ਆ ਲਓ ਜੀ, ਆਪਾਂ ਸਾਰਾ ਕੁਝ ਰੈਡੀ ਕਰ ਲਿਆ, ਆਲੂ, ਪਿਆਜ਼, ਅਦਰਕ, ਲਸਣ, ਟਮਾਟਰ ਤੇ ਕੱਟ ਲਿਆ ਸਮਾਨ ਸਾਰਾ। ਤੇ ਹੁਣ ਲਾਈਏ ਤੜਕਾ। ਤੜਕਾ ਆਪਾਂ ਲਾਵਾਂਗੇ ਸਰੋਂ ਦੇ ਤੇਲ ਦਾ। ਚਲੋ ਜੀ, ਸਰੋਂ ਦਾ ਤੇਲ ਪਾਇਆ, ਗਰਮ ਹੋ ਗਿਆ ਤੇ ਆਪਾਂ ਪਾ ਲਿਆ ਉਹਦੇ ਵਿੱਚ ਜੀਰਾ ਤੇ ਲਸਣ, ਫਿਰ ਅਦਰਕ ਤੇ ਹੁਣ ਪਿਆਜ਼ ਪਾ ਲਏ ਤੇ ਇਹਨਾਂ ਨੂੰ ਆਪਾਂ ਭੁੰਨਾਂਗੇ। ਤੇ ਹੁਣ ਵਾਰੀ ਆ ਗਈ ਟਮਾਟਰਾਂ ਦੀ।
ਨਹੀਂ।
ਚਲੋ ਜੀ, ਟਮਾਟਰ ਵੀ ਆ ਗਏ ਤੇ ਹੁਣ ਮਸਾਲਾ ਭੁੰਨ ਹੋ ਗਿਆ ਚੰਗੀ ਤਰ੍ਹਾਂ, ਸਾਰੇ ਮਸਾਲੇ ਪਾ ਦਿੱਤੇ ਨੇ। ਹੁਣ ਠੰਡਾ ਹੋ ਜਾਊਗਾ ਤੜਕਾ ਤੇ ਫਿਰ ਆਪਾਂ ਕਰਾਂਗੇ ਗ੍ਰਾਈਂਡ। ਤੇ ਲਓ ਜੀ, ਗ੍ਰਾਈਂਡ ਕਰਦੇ ਹਾਂ ਹੁਣ। ਸਿੰਘ ਸਾਹਿਬ ਮੇਰੀ ਹੈਲਪ ਕਰਾ ਰਹੇ ਨੇ। ਤੇ ਆਪਾਂ ਕੱਟਿਆ ਹੋਇਆ ਧਨੀਆ, ਧਨੀਆ ਪਾ ਦਿੱਤਾ ਹੈ, ਬਣ ਗਈ ਸਬਜ਼ੀ ਜੀ। ਨਾਲ ਛਕਾਂਗੇ ਪੂਰੀਆਂ ਆਪਾਂ। ਤੇ ਸ਼ਾਮ ਲੰਚ ਵਿੱਚ ਆਪਾਂ ਪੂਰੀਆਂ ਖਾ ਲਈਆਂ ਸੀ ਵਾਈਟ ਚਨੇ ਦੇ ਨਾਲ ਤੇ ਸਿੰਘ ਸਾਹਿਬ ਦੀ ਫਰਮਾਇਸ਼ ਆਈ ਆ ਜੀ, ਕਹਿੰਦੇ ਰਾਈਸ ਦੇ ਨਾਲ ਖਾਣੇ ਆਪਾਂ ਚਨੇ, ਤੇ ਆਪਾਂ ਬਣਾਵਾਂਗੇ ਰਾਈਸ ਨਾਲ। ਇਹ ਲੰਚ ਖਾਧਾ ਸੀਗਾ ਆਪਾਂ ਜੀ, ਪੂਰੀਆਂ ਦੇ ਨਾਲ ਚਨੇ। ਰਾਤੀ ਆਪਾਂ ਬਣਾਏ
ਅੱਜ ਧੁੱਪ ਆ ਜੀ, ਥੋੜੀ ਜੀ ਧੁੱਪ ਆ ਤੇ ਆਪਾਂ ਹੁਣ ਮੰਮੀ ਦੇ ਨਾਲ ਮੈਂ ਹੁਣ ਚੱਲਿਆ ਘੁੰਮੀ ਘੁੰਮੀ ਕਰਨ। ਮੈਂ ਸ਼ੂ ਪਾ ਕੇ, ਜੈਕਟ ਪਾ ਕੇ, ਦਸਤਾਰ ਬੰਨ੍ਹ ਕੇ ਫਿਰ ਜਾਣਾ। ਮਾਂ ਸਟਾਰ ਆਊਗੀ ਵੱਡੀ ਵਾਲੀ। ਘਰੇ ਮੈਂ ਨਿੱਕੀ ਜਿਹੀ ਸਟਾਰ ਬੰਨ੍ਹਦਾ ਹੁੰਦਾ ਜਾਂ ਪਟਕਾ ਹੀ ਬੰਨ੍ਹਦਾ ਮੈਂ। ਹੁਣ ਮੈਂ ਬਤਕਾਂ ਦੇਖਣ ਚੱਲਿਆ, ਮਾਂ ਨਾਲ ਬਾਅਦ ਚੋਂ ਗੱਲ ਕਰੂਗੀ, ਬਾਹਰ ਜਾ ਕੇ ਮਿਲੂਗੇ।
ਹਾਂਜੀ, ਆਪਾਂ ਮਾਂ ਪੁੱਤ ਸ਼ੂਜ਼ ਪਾ ਕੇ ਤੇ ਚਲੇ ਗਏ ਆ ਬਾਹਰ। ਬਹੁਤ ਸੋਹਣਾ ਦਿਨ ਲੱਗਿਆ, ਧੁੱਪ ਨਿਕਲੀ ਸੀਗੀ ਤੇ ਸੋਚਿਆ ਕਿਉਂ ਨਾ ਲਾਹਾ ਲਿਆ ਜਾਵੇ ਸੋਹਣੇ ਮੌਸਮ ਦਾ।
ਹਾਂਜੀ, ਮਾਂ ਪੁੱਤ ਘਰਾਂ ਦੇ ਨੇੜੇ ਆਪਾਂ ਗੇੜਾ ਲਾ ਕੇ ਆ ਗਏ ਸੀਗੇ ਵਾਪਸ, ਬਾਤੀਆਂ ਦੇਖ ਕੇ। ਜ਼ਿਆਦਾ ਨਹੀਂ, 15-20 ਮਿੰਟ ਹੀ ਤੁਰਦੇ ਹੁੰਦੇ ਹਾਂ ਤੇ ਇੱਕ ਗੇੜਾ 10 ਮਿੰਟ ਜਾਣ ਨੂੰ ਲੱਗਦੇ, 10 ਮਿੰਟ ਆਉਣ ਨੂੰ, 20 ਮਿੰਟ ਲੱਗਦੇ, ਪਰ ਆਪਾਂ ਅੱਧਾ ਗੇੜਾ ਲਾ ਕੇ ਵਾਪਸ ਆ ਗਏ ਸੀਗੇ। ਹਾਂਜੀ, ਚਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮਿਲਦੇ ਹਾਂ ਕੱਲ੍ਹ ਨੂੰ ਇੱਕ ਨਵੇਂ ਵਲੌਗ ਦੇ ਨਾਲ। ਅੱਜ ਬਹੁਤ ਛੋਟਾ, ਅੱਜ ਮਤਲਬ ਮਿਨੀ ਵਲੌਗ ਹੀ ਸਮਝੋ, ਅੱਜ ਨਿੱਕਾ ਵਲੌਗ ਸੀਗਾ। ਤੇ ਚਲੋ ਜੀ, ਤੇ ਵਧੀਆ ਲੱਗਿਆ ਹੋਣਾ ਤੁਹਾਨੂੰ, ਕਮੈਂਟ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।